N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਪਰਮਾਣੂ ਹਥਿਆਰਾਂ ਨਾਲ ਜੁੜੀ ਹੋਈ ਆ। ਪਰਮਾਣੂ ਹਥਿਆਰਾਂ ਨੂੰ ਲੈ ਕੇ ਵੱਡਾ ਖਤਰਾ ਦੁਨੀਆ ਤੇ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਜਿੱਥੇ ਇੱਕ ਪਾਸੇ ਵੱਡੀ ਯੁੱਧ ਚੱਲ ਰਹੀ ਹੈ, ਤਾਂ ਇਸ ਯੁੱਧ ਵਿੱਚ ਨਿਊਕਲੀਅਰ ਨਿਊਕਲੀਅਰ ਪਲਾਂਟ ਦੇ ਨੇੜੇ ਧਮਾਕਾ ਕੀਤਾ ਗਿਆ। ਦੱਸ ਦਈਏ ਕਿ ਇਸ ਧਮਾਕੇ ਨੇ ਵੱਡਾ ਖਤਰਾ ਜਿਹੜਾ ਉਹ ਬਣਾ ਕੇ ਰੱਖ ਦਿੱਤਾ ਹੈ। ਪਰਮਾਣੂ ਪਲਾਂਟ ਦੇ ਨੇੜੇ ਜੋ ਜਿਹੜਾ ਧਮਾਕਾ ਹੋਇਆ, ਉਸ ਦੇ ਚੱਲਦਿਆਂ ਵੱਡੀ ਚਿੰਤਾਜਨਕ ਸਥਿਤੀ ਜਿਹੜੀ ਆ ਪੈਦਾ ਹੁੰਦੀ ਨਜ਼ਰ ਆ ਰਹੀ ਆ। ਰੂਸ ਤੇ ਯੂਕਰੇਨ ਆਹਮੋ ਸਾਹਮਣੇ ਨੇ, ਤਾਂ ਉਧਰ ਯੂਕਰੇਨ 'ਚ ਵੱਡਾ ਜਿਹੜਾ ਨਿਊਕਲੀਅਰ ਪਲਾਂਟ ਹੈ ਉਸ ਦੇ ਨੇੜੇ ਧਮਾਕਾ ਕੀਤਾ ਗਿਆ ਤੇ ਧਮਾਕੇ ਦੀ ਆਵਾਜ਼ਾਂ ਜਿੱਥੇ ਲੋਕਾਂ ਨੂੰ ਸੁਣਾਈ ਦਿੱਤੀਆਂ ਨੇ, ਤੇ ਉੱਥੇ ਹੀ ਆਸਮਾਨ 'ਚ ਕਾਫੀ ਧੂੰਆਂ ਵੀ ਫੈਲਦਾ ਨਜ਼ਰ ਆਇਆ, ਜੋ ਇੱਕ ਵੱਡੀ ਚਿੰਤਾ ਦਾ ਵਿਸ਼ਾ। ਇੱਥੋਂ ਤੱਕ ਕਿ ਅੰਤਰਰਾਸ਼ਟਰੀ ਊਰਜਾ ਏਜੰਸੀ, ਪਰਮਾਣੂ ਅੰਤਰਰਾਸ਼ਟਰੀ ਊਰਜਾ ਏਜੰਸੀ ਨੂੰ ਇਸ ਦੇ ਜਿਹੜੇ ਆ ਜਾਂਚ ਪੜਤਾਲ ਤੱਕ ਕਰਨੀ ਪੈ ਗਈ ਹੈ। ਤਾਂ ਇਹ ਵੱਡਾ ਖਤਰਾ ਬਣਿਆ। ਦੱਸ ਦਈਏ ਕਿ ਹਾਲ ਹੀ ਵਿੱਚ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਨੇ ਰਿਪੋਰਟ ਕੀਤਾ ਹੈ ਕਿ ਯੂਕਰੇਨ ਦੇ ਜ਼ਪੋਰਜੀਆ ਨਿਊਕਲੀਅਰ ਪਾਵਰ ਪਲਾਂਟ ਦੇ ਨੇੜੇ ਦੋ ਅਗਸਤ ਵੀਹ ਸੌ ਪੱਚੀ ਨੂੰ ਸਵੇਰੇ ਨੌਂ ਵਜੇ ਤੋਂ ਸ਼ੁਰੂ ਹੋਏ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਸੁਣਾਈ ਦਿੱਤੀਆਂ ਨੇ ਅਤੇ ਇੱਥੇ ਧੂੰਆਂ ਵੀ ਦੇਖਿਆ ਗਿਆ। ਤਾਂ ਇਸ ਦੇ ਚੱਲਦਿਆਂ ਇਹ ਇੱਕ ਵੱਡਾ ਜਿਹੜਾ ਖਤਰਾ ਜਿਹੜਾ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਨਾਲ ਇੱਥੇ ਪਰਮਾਣੂ ਹਥਿਆਰਾਂ ਦੇ ਨੇੜੇ ਧਮਾਕਾ ਕੀਤਾ ਗਿਆ। ਜੇਕਰ ਇਹ ਪਰਮਾਣੂ ਹਥਿਆਰਾਂ ਦੇ ਉੱਤੇ ਕੋਈ ਹਮਲਾ ਹੋ ਜਾਂਦਾ ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿਵੇਂ ਦੁਨੀਆ ਦੇ ਲਈ ਇੱਕ ਵੱਡਾ ਸੰਕਟ ਪੈਦਾ ਹੋ ਸਕਦਾ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਦੀਆਂ ਟੀਮਾਂ ਨੇ ਦੱਸਿਆ ਹੈ ਕਿ ਪਲਾਂਟ ਦੇ ਸਹਾਇਕ ਢਾਂਚੇ ਤੇ ਸ਼ੈਲਿੰਗ ਅਤੇ ਡਰੋਨ ਹਮਲਿਆਂ ਦੀ ਸੂਚਨਾ ਮਿਲੀ ਹੈ, ਜੋ ਪਲਾਂਟ ਦੀ ਸਰਹੱਦ ਤੋਂ ਬਾਰਾਂ ਸੌ ਮੀਟਰ ਦੀ ਦੂਰੀ ਤੇ ਸਥਿਤ ਹੈ। ਧੂੰਆਂ ਦੁਪਹਿਰੇ ਤੱਕ ਦਿਖਾਈ ਦਿੰਦਾ ਦਿੰਦਾ ਰਿਹਾ ਹੈ ਤੇ ਉੱਥੇ ਹੀ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਦੇ ਜਨਰਲ ਡਾਇਰੈਕਟਰ ਰਾਫੇਲ ਮਾਰਿਆਨੋ ਨੇ ਕਿਹਾ ਹੈ ਕਿ ਅਜਿਹੇ ਹਮਲੇ ਪਰਮਾਣੂ ਸੁਰੱਖਿਆ ਲਈ ਖਤਰਾ ਪੈਦਾ ਕਰਦੇ ਨੇ, ਇਹਨਾਂ ਨੂੰ ਤੁਰੰਤ ਰੋਕਣ ਦੀ ਲੋੜ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਰੂਸ ਤੇ ਜਿਹੜਾ ਯੂਕਰੇਨ ਆ ਉਹ ਆਹਮੋ ਸਾਹਮਣੇ ਹੋਏ ਹੋਏ ਆ ਤੇ ਹਮਲਿਆਂ ਦੌਰਾਨ ਬਾਕੀ ਦੇਸ਼ਾਂ ਲਈ ਵੀ ਇਹ ਦੋ ਦੇਸ਼ ਖਤਰਾ ਬਣਦੇ ਨਜ਼ਰ ਆ ਰਹੇ ਨੇ, ਜਿੱਥੇ ਕਿ ਇਹ ਜੰਗ ਰੋਕਣ ਦੇ ਲਈ ਜੀ ਸੰਮੇਲਨ ਦੇ ਦੇਸ਼ਾਂ ਨੇ ਵੀ ਵੱਡਾ ਜ਼ੋਰ ਲਗਾਇਆ ਤੇ ਟਰੰਪ ਵੱਲੋਂ ਕਈ ਵੱਡੇ ਜਿਹੜੇ ਆ ਇਸ ਸੰਬੰਧੀ ਦਾਅਵੇ ਠੋਕੇ ਗਏ, ਪਰ ਹਲੇ ਵੀ ਇਸ ਜੰਗ ਦੇ ਲਈ ਕੋਈ ਸਾਰਥਕ ਰਸਤਾ ਨਹੀਂ ਲੱਭ ਰਿਹਾ। ਤਾਂ ਰਾਸ਼ਟਰਪਤੀ ਟਰੰਪ ਵੱਲੋਂ ਜਿੱਥੇ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜੰਗ ਰੋਕੀ ਜਾਵੇ, ਪਰ ਹਲੇ ਵੀ ਜੰਗ ਰੁਕਦੀ ਨਜ਼ਰ ਨਹੀਂ ਆ ਰਹੀ।
ਦੱਸ ਦਈਏ ਕਿ ਜ਼ਪੋਰਜੀਆ ਨਿਊਕਲੀਅਰ ਪਾਵਰ ਪਲਾਂਟ, ਜੋ ਯੂਰਪ ਦਾ ਸਭ ਤੋਂ ਵੱਡਾ ਅਤੇ ਦੁਨੀਆ ਦੇ ਦਸ ਸਭ ਤੋਂ ਵੱਡੇ ਪਰਮਾਣੂ ਪਲਾਂਟਾਂ ਵਿੱਚੋਂ ਇੱਕ ਹੈ, ਇਸ ਨੂੰ ਮਾਰਚ ਵੀਹ ਸੌ ਬਾਈ ਵਿੱਚ ਰੂਸੀ ਫੌਜਾਂ ਦੁਆਰਾ ਕਬਜ਼ਾ ਇਸ ਤੇ ਕਰ ਲਿਆ ਗਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਸੰਚਾਲਿਤ ਪਰਮਾਣੂ ਪਲਾਂਟ ਤੇ ਸੈਨਿਕ ਹਮਲਾ ਅਤੇ ਕਬਜ਼ਾ ਹੋਇਆ ਹੋਵੇ। ਸਤੰਬਰ ਵੀਹ ਸੌ ਬਾਈ ਤੋਂ ਪਲਾਂਟ ਦੇ ਸਾਰੇ ਛੇ ਰਿਐਕਟਰ ਵੱਖ-ਵੱਖ ਪੜਾਅ ਦੇ ਕੋਲਡ ਸ਼ਟਡਾਊਨ ਵਿੱਚ ਹਨ, ਜਿਸ ਨਾਲ ਪਰਮਾਣੂ ਦੁਰਘਟਨਾ ਦਾ ਖਤਰਾ ਫਿਲਹਾਲ ਘਟਿਆ ਹੋਇਆ ਹੈ, ਪਰ ਸੁਰੱਖਿਆ ਸੰਬੰਧੀ ਚਿੰਤਾਵਾਂ ਅਜੇ ਵੀ ਬਣੀਆਂ ਹੋਈਆਂ ਨੇ। ਰੂਸ ਨੇ ਪਲਾਂਟ ਨੂੰ ਆਪਣੇ ਪਾਵਰ ਗ੍ਰਿਡ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਜਦਕਿ ਯੂਕਰੇਨ ਨੇ ਇਹ ਪਰਮਾਣੂ ਅੱਤਵਾਦ ਦਾ ਨਾਮ ਵੀ ਇਸ ਨੂੰ ਦੇ ਦਿੱਤਾ ਹੈ। ਤਾਂ ਇਹ ਤਾਜ਼ਾ ਘਟਨਾ ਵਿੱਚ ਰੂਸ ਅਤੇ ਯੂਕਰੇਨ ਨੇ ਇੱਕ ਦੂਜੇ ਤੇ ਹਮਲੇ ਦਾ ਦੋਸ਼ ਲਗਾਇਆ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਦਾਅਵਾ ਕੀਤਾ ਹੈ ਕਿ ਰੂਸੀ ਫੌਜੀਆਂ ਨੇ ਪਲਾਂਟ ਤੇ ਅੱਗ ਲਗਾਈ ਹੈ, ਜਦਕਿ ਰੂਸ ਦੇ ਨਿਯੁਕਤ ਗਵਰਨਰ ਨੇ ਕਿਹਾ ਹੈ ਕਿ ਯੂਕਰੇਨ ਯੂਕਰੇਨੀ ਸ਼ੈਲਿੰਗ ਕਾਰਨ ਅੱਗ ਲੱਗੀ ਹੈ। ਤਾਂ ਇੱਥੇ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਅਜੇ ਤੱਕ ਪਰਮਾਣੂ ਸੁਰੱਖਿਆ ਤੇ ਕੋਈ ਅਸਰ ਨਹੀਂ ਪਿਆ, ਪਰ ਇੱਥੇ ਜੇਕਰ ਦੇਖਿਆ ਜਾਵੇ ਕਿ ਇਹ ਨੁਕਸਾਨ ਦਾ ਜਾਇਜ਼ਾ ਲੈਣ ਲਈ ਕੂਲਿੰਗ ਟਾਵਰ ਤੱਕ ਜਿਹੜੀਆਂ ਟੀਮਾਂ ਪਹੁੰਚੀਆਂ ਨੇ ਤੇ ਤੁਰੰਤ ਇੱਥੇ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੋਵਾਂ ਧਿਰਾਂ ਨੇ ਰੇਡੀਏਸ਼ਨ ਦੇ ਪੱਧਰ ਸਧਾਰਨ ਹੋਣ ਦੀ ਪੁਸ਼ਟੀ ਕੀਤੀ ਹੈ। ਤਾਂ ਇੱਥੇ ਜਿਹੜਾ ਖਤਰਾ ਜਿਹੜਾ ਉਹ ਬਣਿਆ ਹੋਇਆ ਤੇ ਜ਼ਪੋਰਜੀਆ ਪਲਾਂਟ ਜ਼ਪੋਰਜੀਆ ਪਲਾਂਟ ਨੇੜੇ ਪਹਿਲਾਂ ਵੀ ਕਈ ਵਾਰ ਹਮਲੇ ਹੋਏ ਨੇ ਤੇ ਵੀਹ ਸੌ ਬਾਈ ਅਤੇ ਤੇਈ ਵਿੱਚ ਸ਼ੈਲਿੰਗ ਅਤੇ ਡਰੋਨ ਹਮਲਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਸਨ, ਜਿਸ ਵਿੱਚ ਰੂਸ ਅਤੇ ਯੂਕਰੇਨ ਨੇ ਇੱਕ ਦੂਜੇ ਤੇ ਦੋਸ਼ ਲਗਾਏ ਸਨ। ਤਾਂ ਹੁਣ ਅੰਤਰਰਾਸ਼ਟਰੀ ਪਰਮਾਣੂ ਸੁਰੱਖਿਆ ਏਜੰਸੀ ਜਾਣੀ ਕਿ A I E A ਨੇ ਸਤੰਬਰ ਵੀਹ ਸੌ ਬਾਈ ਵਿੱਚ ਪਲਾਂਟ ਦਾ ਦੌਰਾ ਕੀਤਾ, ਉਦੋਂ ਤੋਂ ਆਪਣੀ ਮੌਜੂਦਗੀ ਇੱਥੇ ਬਣਾਈ ਹੋਈ ਹੈ ਇਸ ਟੀਮ ਨੇ। ਤਾਂ ਦੋ ਹਜ਼ਾਰ ਪੱਚੀ ਵਿੱਚ ਡਰੋਨ ਹਮਲਿਆਂ ਨੇ ਪਲਾਂਟ ਦੇ ਸਹਾਇਕ ਢਾਂਚੇ ਨੂੰ ਨੁਕਸਾਨ ਪਹੁੰਚਾਇਆ, ਜਿਸ ਵਿੱਚ ਅੱਠ ਅਪ੍ਰੈਲ ਨੂੰ ਰਿਐਕਟਰ ਯੂਨਿਟ ਛੇ ਨਿਸ਼ਾਨਾ ਬਣਾਇਆ ਗਿਆ ਸੀ। ਤਾਂ ਬੀਤੇ ਸਾਲ ਸਮੇਂ ਅੱਠ ਅਪ੍ਰੈਲ ਨੂੰ ਇੱਥੇ ਜਿਹੜਾ ਨਿਸ਼ਾਨਾ ਬਣਾਉਣ ਦੀ ਵੀ ਕੋਸ਼ਿਸ਼ ਹੋਈ। ਤਾਂ ਇਸ ਦੇ ਚੱਲਦਿਆਂ ਹੁਣ ਪਰਮਾਣੂ ਸੁਰੱਖਿਆ ਨੂੰ ਲੈ ਕੇ ਬੜੇ ਖਤਰੇ ਜਿਹੜੇ ਪੈਦਾ ਹੋ ਰਹੇ ਆ। ਤਾਂ ਪਰਮਾਣੂ ਜਿਹੜੇ ਮਾਹਰਾਂ ਦਾ ਕਹਿਣਾ ਹੈ ਕਿ ਜ਼ਪੋਰਜੀਆ ਪਲਾਂਟ ਦੇ ਸਾਰੇ ਰਿਐਕਟਰ ਕੋਲਡ ਸ਼ਟਡਾਊਨ ਵਿੱਚ ਹੋਣ ਕਾਰਨ ਚੇਰਨੋਬਿਲ ਜਾਂ ਫੁਕੂਸ਼ੀਮਾ ਵਰਗੀ ਵੱਡੀ ਦੁਰਘਟਨਾ ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਇੱਥੇ ਟੀਮਾਂ ਨੇ ਕਿਹਾ ਹੈ ਕਿ ਹਾਲੇ ਫਿਲਹਾਲ ਜਿਹੜੀ ਸਥਿਤੀ ਉਹ ਕੰਟਰੋਲ 'ਚ ਆ, ਪਰ ਜਿਸ ਤਰੀਕੇ ਨਾਲ ਹਮਲੇ ਹਮਲੇ ਹੋ ਰਹੇ ਨੇ ਤਾਂ ਉਹ ਇੱਕ ਵੱਡਾ ਖਤਰਾ ਦੁਨੀਆ ਲਈ ਬਣ ਸਕਦੇ ਨੇ।